ਕੋਈ ਇਨਫੋਰਮੇਸ਼ਨ ਸੀ ਕਿ ਹੁਣ ਤਾਈਆਂ ਹੈਗੀਆਂ ਨੇ ਜੀ ਉਹਦੇ ਵਿੱਚ ਕੋਈ ਕਪਲੇ ਵਾਧੀ ਚਲਦੀ ਹੈ ਜੀ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਇਹ ਹਫਤੇ ਦਾ ਵੀ ਚੈੱਕ ਕਰਾਂਗੇ ਉਹਦੇ ਵਿੱਚ ਜੇ ਕੋਈ ਡਿਸਕ੍ਰਪੈਂਸੀ ਪਾਈ ਜਾਏਗੀ ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਜਿਹੜਾ ਵੀ ਬੰਦਾ ਇੱਥੇ ਕੰਮ ਕਰਾਉਣ ਆਉਂਦਾ ਹੈ ਕਿਸੇ ਕਿਸਮ ਦੀ ਕੋਈ ਰਿਸ਼ਵਤ ਦੇਣ ਦੀ ਲੋੜ ਨਹੀਂ ਹੈ ਔਰ ਸਰਕਾਰ ਦੀਆਂ ਕਲੀਅਰ ਕਟ ਇੰਸਟਰਕਸ਼ਨਾਂ ਨੇ ਵੀ ਕਿਸੇ ਵੀ ਲੈਵਲ ਤੇ ਕੋਈ ਵੀ ਰਿਸ਼ਵਤ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਵਿਜੀਲੈਂਸ ਯੂਨਿਟ ਆ ਮਰਸਾਬ ਚ ਤਣਾਦਾ ਅੱਜ ਅਸੀਂ ਸਾਡੀ ਟੀਮ ਨੇ ਚੈਕਿੰਗ ਕੀਤੀ ਹੈ ਜੀ ਇੱਥੇ ਆਰਟੀਏ ਦਫਤਰ ਦੇ ਜਿਹੜਾ ਟਰੈਕ ਹੈਗਾ ਇੱਥੇ ਜੀ ਉਹਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਸੀ ਕਿ ਹੁਣ ਤਾਈਆਂ ਹੈਗੀਆਂ ਨੇ ਜੀ ਉਹਦੇ ਵਿੱਚ ਕੋਈ ਕਪੜੇ ਵਾਦੀ ਚੱਲਦੀ ਹੈ ਜੀ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਸਾਡੀਆਂ ਟੀਮਾਂ ਦੇ ਰਿਕਾਰਡ ਚੈੱਕ ਕਰ ਰਹੀਆਂ ਉਸ ਤੋਂ ਬਾਅਦ ਜੋ ਵੀ ਇੱਥੇ ਕਲੀਅਰ ਹੋਏਗਾ ਫਿਰ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ ਨੇ ਜਨਰਲ ਕੰਪਲੇਂਟਾਂ ਦੇ ਚੱਲਦੀਆਂ ਰਹਿੰਦੀਆਂ ਜੀ ਕੰਪਲੇਟਾਂ ਤੁਹਾਨੂੰ ਵੀ ਪਤਾ ਹੀ ਹੈ ਆਰਟੀਆ ਦਫਤਰ ਦੀਆਂ ਕੰਪਲੇਂਟਾਂ ਚੱਲਦੀਆਂ ਹੁੰਦੀਆਂ ਜੀ ਉਹਦੇ ਸਬੰਧੀ ਅਜੇ ਚੈੱਕ ਕਰ ਰਹੇ ਹਾਂ ਜੀ ਰਿਕਾਰਡ ਅਸੀਂ ਅਸੀਂ ਸਾਰਾ ਰਿਕਾਰਡ ਲਿਆ ਹੋਇਆ ਇਹਨਾਂ ਦਾ ਪਿਛਲੇ ਪਿਛਲੇ ਹਫਤੇ ਦਾ ਵੀ ਚੈੱਕ ਕਰਾਂਗੇ ਉਹਦੇ ਵਿੱਚ ਜੇ ਕੋਈ ਡਿਸਕ੍ਰਿਪੈਂਸੀ ਪਾਈ ਜਾਏਗੀ ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਲੋਕ ਪਬਲਿਕ ਨੂੰ ਪੁੱਛ ਰਹੇ ਆ ਜੀ ਉਹ ਬੋਲੇ ਦੱਸ ਰਹੇ ਆ ਜੀ ਜੋ ਵੀ ਗੱਲਬਾਤ ਆ ਹੋ ਰਹੀ ਹੋ ਸਾਰਾ ਆਪਾਂ ਰਿਕਾਰਡ ਤੇ ਲੈ ਕੇ ਆ ਰਹੇ ਆ ਜੀ ਦੱਸੀ ਜਾ ਰਹੀ ਕਿ ਜਿਹੜੇ ਇਹਨਾਂ ਦੇ ਨਾਲ ਮਿਲੇ ਹੋਏ ਉਹ ਬਾਹਰ ਹੁਣ ਨਿਕਲ ਚੁੱਕੇ ਨੇ ਉਹ ਸਹੀ ਵੀ ਦੱਸ ਰਿਹਾ ਕਿ ਜਿਹੜੇ ਸੋਕਾਲ ਏਜੰਟਸ ਬੈਠੇ ਉਹ ਕੋਈ ਗੱਲ ਨਹੀਂ ਜੀ ਜਿਹੜਾ ਵੀ ਹੋਏਗਾ ਵਿੱਚ ਆਏਗਾ ਜੀ ਸਾਰਾ ਕੁਝ ਨੰਬਰ ਕਪੀਲ ਕਾਟਾ ਅਪੀਲ ਇਹੀ ਹੈ ਜੀ ਵੀ ਕੋਈ ਵੀ ਜਿਹੜਾ ਵੀ ਬੰਦਾ ਇੱਥੇ ਕੰਮ ਕਰਾਉਣ ਆਉਂਦਾ ਹੈ ਕਿਸੇ ਕਿਸਮ ਦੀ ਕੋਈ ਰਿਸ਼ਵਤ ਦੇਣ ਦੀ ਲੋੜ ਨਹੀਂ ਹੈ ਔਰ ਸਰਕਾਰ ਦੀਆਂ ਕਲੀਅਰ ਕਟ ਇੰਸਟਰਕਸ਼ਨਾਂ ਨੇ ਵੀ ਕਿਸੇ ਵੀ ਲੈਵਲ ਤੇ ਕੋਈ ਵੀ ਰਿਸ਼ਵਤ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਪਬਲਿਕ ਸਿੱਧੇ ਤੌਰ ਤੇ ਆਣ ਕੇ ਕੰਮ ਕਰਾਵੇ ਆਨਲਾਈਨ ਸਾਰਾ ਅਪਲਾਈ ਹੁੰਦਾ ਹੈ ਔਰ ਤੇ ਫਿਰ ਫਿਰ ਰੋਧੇ ਖਿਲਾਫ ਮੁਕਦਮਾ ਦਰਜ ਕੀਤਾ ਜਾਏਗਾ ਜੀ ਬਿਲਕੁਲ ਇੰਟਰਕਸ਼ਨ ਹੈ ਬਾਤ ਡੀਐਸਪੀ ਸਰਿੰਦਰ ਸਿੰਘ ਜੀ ਮੈਂ ਡੀਐਸਪੀ ਇੱਥੇ ਵਿਜੀਲੈਂਸ ਯੂਨੀਟ ਵਿਜੀਲੈਂਸ ਯੂਨੀਟ ਦਾ ਮਰਸਾਬ ਚ ਤਨਾ ਦਾ ਅੱਜ ਅਸੀਂ ਸਾਡੀ ਟੀਮ ਨੇ ਚੈਕਿੰਗ ਕੀਤੀ ਹੈ ਜੀ ਇੱਥੇ ਆਰਟੀਆ ਦਫਤਰ ਦੇ ਜਿਹੜਾ ਟਰੈਕ ਹੈਗਾ ਇੱਥੇ ਜੀ ਉਹਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਸੀ ਕਿ ਹੁਣ ਤਾਈਆਂ ਹੈਗੀਆਂ ਨੇ ਜੀ ਉਹਦੇ ਵਿੱਚ ਕੋਈ ਕਪਲੇ ਵਾਧੀ ਚੱਲਦੀ ਹੈ ਜੀ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਸਾਡੀਆਂ ਟੀਮਾਂ ਦੇ ਰਿਕਾਰਡ ਚੈੱਕ ਕਰ ਰਹੀਆਂ ਉਸ ਤੋਂ ਬਾਅਦ ਜੋ ਵੀ ਇੱਥੇ ਕਲੀਅਰ ਹੋਏਗਾ ਫਿਰ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ ਨੇ ਜਨਰਲ ਕੰਪਲੇਂਟਾਂ ਦੇ ਚੱਲਦੀਆਂ ਰਹਿੰਦੀਆਂ ਜੀ ਕੰਪਲੇਟਾਂ ਤੁਹਾਨੂੰ ਵੀ ਪਤਾ ਹੀ ਹੈ ਆਰਟੀਆ ਦਫਤਰ ਦੀਆਂ ਕੰਪਲੇਂਟਾਂ ਚੱਲਦੀਆਂ ਹੁੰਦੀਆਂ ਜੀ ਉਹਦੇ ਸਬੰਧੀ ਅਜੇ ਚੈੱਕ ਕਰ ਰਹੇ ਹਾਂ ਜੀ ਰਿਕਾਰਡ ਅਸੀਂ ਅਸੀਂ ਸਾਰਾ ਰਿਕਾਰਡ ਲਿਆ ਹੋਇਆ ਇਹਨਾਂ ਦਾ ਪਿਛਲੇ ਪਿਛਲੇ ਹਫਤੇ ਦਾ ਵੀ ਚੈੱਕ ਕਰਾਂਗੇ ਉਹਦੇ ਵਿੱਚ ਜੇ ਕੋਈ ਡਿਸਕ੍ਰਿਪੈਂਸੀ ਪਾਈ ਜਾਏਗੀ ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਲੋਕ ਪਬਲਿਕ ਨੂੰ ਪੁੱਛ ਰਹੇ ਆ ਜੀ ਉਹ ਬੋਲੇ ਦੱਸ ਰਹੇ ਆ ਜੀ ਜੋ ਵੀ ਗੱਲਬਾਤ ਹੈ ਰਹੀ ਹੋ ਸਾਰਾ ਆਪਾਂ ਰਿਕਾਰਡ ਤੇ ਲੈ ਕੇ ਆ ਰਹੇ ਨੇ ਜੀ ਦੱਸੀ ਜਾ ਰਹੀ ਕਿ ਜਿਹੜੇ ਇਹਨਾਂ ਦੇ ਨਾਲ ਮਿਲੇ ਹੋਏ ਉਹ ਬਾਹਰ ਹੁਣ ਨਿਕਲ ਚੁੱਕੇ ਨੇ ਉਸੇ ਵੀ ਦੋਸਤ ਹੈ ਕਿ ਜਿਹੜੇ ਸੋਲਡ এজੈਂਟਸ ਬੈਠੇ ਉਹ ਬਾਹਰ ਨਿਕਲ ਚੁੱਕੇ ਨਹੀਂ ਕੋਈ ਪਲੈਨਿੰਗ ਉਹ ਕੋਈ ਗੱਲ ਨਹੀਂ ਜੀ ਜਿਹੜਾ ਵੀ ਹੋਏਗਾ ਵਿੱਚ ਆਏਗਾ ਜੀ ਸਾਰਾ ਕੁਝ ਮੈਂ ਨੰਬਰ ਕਪੀਲ ਕਰਨਾ ਚਾਹੁੰਦਾ ਤੁਸੀ ਅਪੀਲ ਇਹੀ ਹੈ ਜੀ ਵੀ ਕੋਈ ਵੀ ਜਿਹੜਾ ਵੀ ਬੰਦਾ ਇੱਥੇ ਕੰਮ ਕਰਾਉਣ ਆਉਂਦਾ ਹੈ ਕਿਸੇ ਕਿਸਮ ਦੀ ਕੋਈ ਰਿਸ਼ਵਤ ਦੇਣ ਦੀ ਲੋੜ ਨਹੀਂ ਆ ਔਰ ਸਰਕਾਰ ਦੀਆਂ ਕਲੀਅਰ ਕਟ ਇੰਸ ਦੇ ਤੌਰ ਤੇ ਆਣ ਕੇ ਕੰਮ ਕਰਾਵੇ ਆਨਲਾਈਨ ਸਾਰਾ ਅਪਲਾਈ ਹੁੰਦਾ ਹੈ ਔਰ ਤੇ ਫਿਰ ਫਿਰ ਉਹਦੇ ਖਿਲਾਫ ਮੁਕਦਮਾ ਦਰਜ ਕੀਤਾ ਜਾਏਗਾ ਜੀ ਮੈਂ ਡੀਐਸਪੀ ਸਰੇਂਦਰ ਸਿੰਘ ਜੀ ਮੈਂ ਡੀਐਸਪੀ ਇਥੇ ਵਿਜੀਲੈਂਸ ਯੂਨਿਟ ਅੰਮ੍ਰਿਤਸਰ ਤਨਖਾਤਾ ਹਾਂ ਜੀ